ਜਿੱਥੇ ਹੜ੍ਹਾਂ ਦੀ ਮਾਰ ਵਿਚਾਲੇ ਸਿਆਸੀ ਆਗੂ ਮੌਕੇ ਤੇ ਪਹੁੰਚਰੇ ਨੇ ਕਲਾਕਾਰ ਮੌਕੇ ਤੇ ਪਹੁੰਚ ਕੇ ਜਾਇਜ਼ ਲੈ ਰਹੇ ਨੇ ਲੋਕਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਉੱਥੇ ਹੀ ਸਤਾ ਧਿਰ ਨੂੰ ਵੀ ਘੇਰਦੇ ਹੋਏ ਨਜ਼ਰ ਆ ਰਹੇ ਨੇ ਇਸੇ ਵਿਚਾਲੇ ਹਰਸਿਮਰਤ ਕੌਰ ਬਾਦਲ ਬੀਤੇ ਕੱਲ੍ਹ ਹਲਕਾ ਸਰਦੂਲਗੜ੍ਹ ਪਹੁੰਚੇ ਜਿੱਥੇ ਕਿ ਉਹਨਾਂ ਦੇ ਵੱਲੋਂ ਧੱਗਰ ਦਰਿਆ ਨਾਲ ਲੱਗਦੇ ਪਿੰਡਾਂ ਦਾ ਦੌਰਾ ਕਰਕੇ ਕਿਸਾਨ ਵੀਰਾਂ ਨਾਲ ਮੁਲਾਕਾਤ ਵੀ ਕੀਤੀ ਗਈ ਜੋ ਕਿ ਬੰਨਾਂ ਨੂੰ ਪੱਕਾ ਕਰਨ ਦੇ ਵਿੱਚ ਲੱਗੇ ਹੋਏ ਨੇ ਉਨਾ ਕਿਹਾ ਕਿ ਹਜ਼ੂਰਾਨੇ ਦੇਖ ਕੇ ਬਹੁਤ ਦੁੱਖ ਹੋਇਆ ਕਿ ਕਿਸਾਨ ਵੀਰ ਬਿਨਾਂ ਸਰਕਾਰ ਦੇ ਸਹਿਯੋਗ ਦੇ ਆਪਣੇ ਕੋਲ ਪੈਸੇ ਖਰਚ ਕਰਕੇ ਬਨਪੱਕੇ ਕਰ ਰਹੇ ਨੇ ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਮੈਨੂੰ ਕਿਸੇ ਵੀ ਪਿੰਡ ਦੇ ਵਿੱਚ ਦਿਖਾਈ ਨਹੀਂ ਦਿੱਤਾ ਪਿੰਡਾਂ ਵਾਲਿਆਂ ਦੀ ਮੰਗ ਤੇ ਬਨਪੱਕੇ ਕਰਨ ਲਈ ਡੀਜ਼ਲ ਦੀ ਸੇਵਾ ਕਰਵਾਈ ਗਈ ਹੈ ਅਤੇ ਅੱਗੇ ਵੀ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ ਗਿਆ ਬੀਬਾ ਬਾਦਲ ਅੱਗੇ ਕਹਿੰਦੇ ਨੇ ਕਿ ਮੈਂ ਆਪ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਆਪਣਾ ਫਰਜ਼ ਸਮਝ ਕੇ ਆਪਣੇ ਲੋਕਾਂ ਦਾ ਸਾਥ ਦੇਵੇ ਤਾਂ ਜੋ ਇਸ ਇਲਾਕੇ ਨੂੰ ਆਉਣ ਵਾਲੀ ਤਬਾਹੀ ਤੋਂ ਪਹਿਲਾਂ ਬਚਾਇਆ ਜਾ ਸਕੇ ਕਿਉਂਕਿ ਜੇ ਬੰਨ ਮਜ਼ਬੂਤ ਨਾ ਹੋਇਆ ਤਾਂ ਪਿੱਛੋਂ ਆਉਣ ਵਾਲਾ ਪਾਣੀ ਫਸਲਾਂ ਤੇ ਕਰਾਂ ਦਾ ਭਾਰੀ ਨੁਕਸਾਨ ਕਰੇਗਾ ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ ਸਰਕਾਰ ਤੇ ਕੀ ਹਮਲੇ ਕੀਤੇ ਤੁਸੀਂ ਇੱਕ ਵਾਰ ਖੁਦ ਸੁਣੋ ਜੀ ਅੱਜ ਲਗਾਤਾਰ ਤੀਜੇ ਦਿਨ ਸੁਖਬੀਰ ਜੀ ਤਾਂ ਪਿਛਲੇ 2 ਹਫ਼ਤਿਆਂ ਤੇ ਹਫ਼ਤਿਆਂ ਤੋਂ ਲੱਗੇ ਹੋਏ ਨੇ ਖੋਸ਼ਿਆਰਪੁਰ ਤੋਂ ਲੈ ਕੇ ਗੁਰਦਾਸਪੁਰ ਤੋਂ ਲੈ ਕੇ ਫਾਜ਼ਲਕਾ ਅਭੋਰ ਸੁਲਤਾਨਪੁਰ ਲੋਧੀ ਹਰੇਕ ਹਲਕੇ 'ਚ ਪਿਛਲੇ 3 ਹਫ਼ਤਿਆਂ ਤੋਂ ਫਿਰ ਰਹੇ ਨੇ ਤੇ 3 ਦਿਨਾਂ ਤੋਂ ਚਾਹਤ ਮੈਨੂੰ ਪਤਾ ਲੱਗਿਆ ਕਿ ਆਪਣੇ ਹਲਕੇ 'ਚ ਵੀ ਮੜਾ ਮੜਾ ਪਾਣੀ ਪਿੰਡਾਂ ਵਿੱਚ ਹੁਣ ਮੜਨ ਲੱਗ ਗਿਆ ਹੈਗਾ ਤੇ ਪਹਿਲੇ ਹੀ ਜਾ ਕੇ ਉੱਥੇ ਜੋ ਕਰਨ ਦੀ ਲੋੜ ਹੈ ਨਾ ਕਿ ਪਹਿਲੇ ਨੁਕਸਾਨ ਹੋਏ ਤੇ ਬਾਅਦ ਨੂੰ ਅਸੀਂ ਰੋਂਦੇ ਫਿਰਿਏ ਤੇ ਪਰਸੋਂ ਮਾਨਸਾ ਹਲਕਾ ਕੱਲ ਬੁਡਲਾਡੇ ਹਲਕੇ 'ਚ ਤੇ ਅੱਜ ਸਰਦੂਲਗਰ ਹਲਕੇ 'ਚ ਮੈਂ ਆਈਆਂ ਤੇ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਹਰ ਸਾਲ ਜਦੋਂ ਵੀ ਮੀਂਹ ਵੱਧ ਪੈਂਦਾ ਹੈ ਪਿੰਡਾਂ 'ਚ ਨੁਕਸਾਨ ਹੁੰਦਾ ਹੈ ਲੇਕਿਨ ਉਸ ਨੁਕਸਾਨ ਦਾ ਨਾ ਤਾਂ ਸਰਕਾਰ ਪਰਭਾਈ ਕਰਦੀ ਹੈ ਨਾ ਕੋਈ ਮੁਆਵਜ਼ਾ ਦਿੰਦੀ ਹੈ ਤੇ ਨਾ ਸਬਕ ਸਿੱਖ ਕੇ ਜਿੱਥੋਂ-ਜਿੱਥੋਂ ਬੰਨ ਟੁੱਟਦੇ ਨੇ ਜਿੱਥੇ ਡਰੇਨਾ ਸਾਫ ਕਰਨ ਦੀ ਲੋੜ ਹੈ ਨਾ ਉਹਦੇ ਬਾਰੇ ਕੁਝ ਖਿਆਲ ਰੱਖਦੇ ਨੇ ਬਲਕਿ ਇਸ ਵਾਰੀ ਤੇ ਇਸ ਗੈਰ ਤਜਰਬੇਦਾਰ ਸਰਕਾਰ ਤੇ ਇਸ ਭਗਵੰਤ ਮਾਨ ਨੇ ਪਹਿਲੀ ਗੱਲ ਤਾਂ ਮੈਂ ਪੁੱਛਦੀ ਹਾਂ ਮੁੱਖ ਮੰਤਰੀ ਹੈ ਕਿੱਥੇ ਕਿਸੇ ਨੇ ਟੀਵੀਸ਼ਨ 'ਚ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਦੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਤੇ ਨਜ਼ਰ ਆਇਆ ਇਹਦੇ ਐਮਐਲਏ 9293 ਉਹ ਕਿੱਥੇ ਨੇ ਕੁਝ ਪਤਾ ਤਾਂ ਲੱਗਿਆ ਅੱਜ ਮੈਂ ਸਰਦੂਲਗਲ ਹੜਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟਿਆ ਵੀ ਤੁਹਾਡੇ ਐਮਐਲਏ ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ ਕਿਉਂਕਿ ਸਵੇ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ ਫਰਜ਼ ਇਹਨਾਂ ਦਾ ਬੰਦਦਾ ਹੈਗਾ ਕਿ ਲੋਕਾਂ ਦੀ ਮਦਦ ਕਰ ਲੋਕ ਲੋਕੀ ਆਪਣੇ ਵੱਲੋਂ ਹੀ ਟਰੈਕਟਰ ਟਰੋਲੀ ਮਿੱਟੀ ਗੱਟੇ ਕਰ ਕੋਰ ਕੇ ਸਭ ਆਪ ਦਾ ਬੰਦ ਖੁਦ ਹੀ ਪੱਕਾ ਕਰੀ ਜਾ ਰਹੇ ਨੇ ਕੋਈ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ ਮਾਰਚ ਦੇ ਮਹੀਨੇ 'ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ ਕਿੱਥੇ ਬਨ ਮਜ਼ਬੂਤ ਕਰਨਾ ਹੈ ਕਿਹੜੀ ਡਰੇਨ ਕਿੱਥੇ ਸਾਫ਼ ਕਰਾਉਣੀ ਹੈ ਕਿੱਥੇ ਕਿੰਨਾ ਖਰਚਾ ਹੋਗਾ ਪੂਰੀ ਪਲੈਨਿੰਗ ਦੇ ਨਾਲ ਤੇ ਨਾਲ ਦੀ ਨਾਲ ਡੈਮਾ ਦੇ ਉੱਤੇ ਵੀ ਨਜ਼ਰ ਰੱਖਦੇ ਸੀ ਦੇਖੋ ਅੱਜ ਡੈਮਾ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ 25% ਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਹੈ ਇੱਕਦਮ ਪਾਣੀ ਆਂਦਾ ਉਹ ਸਟੋਰ ਹੋ ਜਾਏ। ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ। ਜਿਹਦੇ ਕਰਕੇ ਪਾਣੀ ਵੱਧ ਗਿਆ ਤੇ ਫਿਰ ਉਸ ਪਾਣੀ ਨੂੰ ਜਦ ਖੋਲਣਾ ਪਿਆ ਤਾਂ ਸਾਰੇ ਬੰਨ ਟੁੱਟੀ ਜਾ ਰਹੇ ਨੇ। ਡੈਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ, ਸਾਫ-ਸਫਾਈ ਵੀ ਨਹੀਂ ਹੋਈ, ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਤੇ ਹੁਣ ਆ ਘੱਗਰ ਜਿਹੜਾ ਹਰ ਸਾਲ ਹੀ ਮਾਰ ਮਾਰਦਾ ਹੈ। ਜਿੰਨੇ ਪਿੰਡਾਂ 'ਚ ਮੈਂ ਅੱਜ ਕੋ ਕੇ ਆਇਆ ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ। ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ ਹੈ ਤੇ ਸਰਕਾਰ ਨਾਮ ਦੀ ਚੀਜ਼ ਨਹੀਂ ਪ੍ਰਸ਼ਾਸਨ ਵਰਗੀ ਨਾ ਸਰਕਾਰ ਪੁੱਛੀ ਨਾ ਪ੍ਰਸ਼ਾਸਨ ਕਿਸੇ ਨੂੰ ਪੁੱਛ ਰਹਾ ਸੋ ਬਹੁਤ ਦੁੱਖ ਹੁੰਦਾ ਤੇ ਮੈਂ ਲੋਕਾਂ ਨੂੰ ਆਈ ਕਹਿਣਾ ਚਾਹੁੰਦੀ ਆ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ ਨਾ ਕੋਈ ਸਰਕਾਰੀ ਖਜ਼ਾਨਾ ਮੈਂ MP ਹੈਗੀ ਲੇਕਿਨ MP ਇਹ ਨਾ ਕਮਾ ਵਾਸਤੇ MP ਫੰਡ ਤੋਂ ਨਹੀਂ ਦੇ ਸਕਦੇ ਅਸੀਂ ਆਪ ਦੇ ਜੇਬ ਤੋਂ ਜਿੰਨੀ ਲੋਕਾਂ ਦੀ ਮਦਦ ਕਰ ਸਕਦੇ ਜਿੰਨੇ ਜੋਗੇ ਹੈਗੇ ਜਿੱਥੇ ਲੋਕੀ ਕਰ ਰਹੇ ਨੇ ਉੱਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ ਜਿਹਨੂੰ ਤੇਲ ਦੀ ਲੋੜ ਹੈ ਜਿਹਨੂੰ ਮਿੱਟੀ ਦੀ ਜਿਹਨੂੰ ਟਰੈਕਟਰ ਟਰਾਲੀ ਦੀ ਜਿਹਨੂੰ ਜੀਸੀਪੀ ਦੀ ਪੰਪ ਸੈੱਟ ਦੀ ਜੋ ਮੰਗ ਰਹੇ ਨੇ ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਤਾਂ ਕਰ ਵੀ ਰਹੇ ਆ ਅੱਜ ਮੈਨੂੰ ਖੁਸ਼ੀ ਹੈ ਕਿ ਸੁਪੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆਪ ਭੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ ਲੇਕਿਨ 24 ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ ਦੋਸਤੋ ਵੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ ਜਿਨੂੰ ਜਿਨੂੰ ਹੜਪੀਟਤਾਂ ਨੂੰ ਜਿੱਥੇ ਜਿਸ ਚੀਜ਼ ਦੀ ਲੋੜ ਹੈ ਅਕਾਲੀ ਦਲ ਆਪਣੇ ਵੱਲੋਂ ਸਾਡਾ ਯੂਥ ਅਕਾਲੀ ਦਲ ਹੋਏ ਸਾਡਾ ਵੱਡਾ ਅਕਾਲੀ ਦਲ ਹੋਏ ਸਾਡੇ ਵਰਕਰ ਹਰ ਜਣਾ ਜ਼ਮੀਨ 'ਚ ਉਤਰਿਆ ਹੈ ਇੱਥੇ ਆ ਸਰਪੰਚ ਸਾਹਿਬ ਵੀ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ ਤੁਸੀਂ ਸਾਨੂੰ ਦਿਓ ਅਸੀਂ ਤੁਹਾਡੇ ਤੋਂ ਹੀ ਆਸ ਰੱਖਦੇ ਹਾਂ ਤੋਂ ਜਿੰਨੇ ਆਪਾਂ ਦੇਖ ਸਕਦੇ ਅੱਜ ਇਹਨਾਂ ਦੇ ਪਿੰਡ ਨੂੰ ਮੈਂ ਚਾਰ ਡਰਮ ਤੇਲ ਦੇ ਦੇ ਕੇ ਜਾ ਰਹੀਆਂ ਤੇ ਇਹਨਾਂ ਨੂੰ ਆ ਕੇ ਅਜਤ ਮੁੱਕ ਜਾਣਗੇ ਫੇਰ ਦੁਬਾਰਾ ਫੋਨ ਕਰਾਂਗੇ ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਹੈ ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਆਂ ਪਰਮਾਤਮਾ ਕਿਰਪਾ ਕਰਨ ਬਲ ਵਕਸ਼ਣ ਤਾਂ ਜਿੰਨਾ ਕਰ ਸਕਦੇ ਆਪਾਂ ਕਰਾਂਗੇ ਭਾਈ ਇੱਕ ਵਸੇ ਤਾਂ ਪਠਾਨਵਾਦਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜੀ ਚ ਉਹ ਕਹਿ ਰਿਹਾ ਵੀ ਮੈਨੂੰ ਪਾਰਟੀ ਚ ਵੀ ਗੱਲ ਸਕਦੇ ਆ ਵੀ ਅਫਸਰ ਲੋਬੀ ਇੰਨੀ ਇੰਨੀ ਸ਼ਾਤਰ ਹੋਈ ਹੈ ਉਹ ਦੂਸਰੇ ਪਾਸੇ ਵਰਿੰਦਰ ਗੋਇਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ ਛੁੱਟੇ ਲੈਂਦੇ ਹੋਏ ਉਹ ਗੋਆ ਦੇ ਜਾਂ ਗੱਲਾਂ ਕਰ ਰਹੇ ਨੇ ਵੀ ਗੋਆ 'ਚ ਕਰੂਜ਼ ਤੇ ਐ ਘੁੰਮਦੇ ਸੀ ਅਸੀਂ ਐ ਘੁੰਮਦੇ ਸੀ ਅੱਜ ਲੋਕ ਮਰ ਰਹੇ ਆ ਇਹਨਾਂ ਦਾ ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਛੁੱਟੇ ਕਿਸ਼ਤੀਆਂ ਤੇ ਲੈ ਕੇ ਛੁੱਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ ਜੇ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਜੇ ਤਾਮਿਲਨਾਡੂ ਬੈਠ ਸਕਦੇ ਤਾਂ ਫਿਰ ਇਹਨਾਂ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ ਅੱਜ ਲੋੜ ਹੈ ਕਿ ਜਿੱਥੇ-ਜਿੱਥੇ ਪਾਣੀ ਆ ਰਿਹਾ ਹੈ ਜਿੱਥੇ ਪਾਣੀ ਪੜ ਗਿਆ ਹੈ ਉੱਥੇ ਕਈ ਪਿੰਡਾਂ 'ਚ ਮੈਂ ਕੱਲ 2 ਦਿਨਾਂ ਦੀ ਗਰੀਬਾਂ ਦੇ ਘਰਾਂ 'ਚੋਂ ਪਾਣੀ ਆ ਗਿਆ। ਉਹਨਾਂ ਦੇ ਮਕਾਨਾਂ 'ਚੇ ਦਰਾਰਾਂ ਆ ਗਿਆ ਨੇ, ਘਰ ਡਿੱਗ ਪਏ ਨੇ। ਉਹ ਗਰੀਬ ਕਿੱਥੇ ਜਾਏ? ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਉਹ ਜਿਹੜੇ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ ਆ ਗਿਆ ਹੈ, ਜਿਹੜੇ ਮਜ਼ਦੂਰੀ ਕਰਦੇ ਨੇ, ਉਹ ਵਿਚਾਰਿਆਂ ਤੋਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ, ਹਫ਼ਤੇ-ਹਫ਼ਤੇ ਘਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਂ ਜੋਗੇ ਵੀ ਨਹੀਂ ਹੈਗੇ। ਉਹਨਾਂ ਦੇ ਬਾਰੇ ਆਪਾਂ ਸੋਚੋ ਕਿ ਕਿਹੜੇ ਹਾਲਾਤ 'ਚ ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗਾਲੀ ਮੇਰੇ ਬਾਹ ਫੜੂਗਾ ਬਗਬਗਰੋ ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ ਜਿਨ੍ਹਾਂ ਦਾ ਘਰ ਵੀ ਬਹਿ ਗਿਆ ਜਿਨ੍ਹਾਂ ਦੀ ਫਸਲ ਵੀ ਬਹਿ ਗਈ ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ ਤੇ ਸਰਕਾਰ ਬਾਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਿੰਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ ਸਰਕਾਰ ਤੇਰੇ ਨਾਲ ਖੜੂਗੀ ਮੈਨੂੰ ਇਹਨਾਂ ਦੁੱਖ ਹੁੰਦਾ ਹੈ ਕੀ ਇਹ ਸਰਕਾਰ ਨਾਮ ਦੀ ਸਾਰੇ ਕੰਧਾਂ ਚ ਚਾਹੁੰਦਾ ਹੈ ਪੰਜਾਬ ਕੇਜਰੀਆ ਕਿੱਥੇ ਹੈ ਵੀ ਕੇਜਰੀਵਾਲ ਕਿੱਥੇ ਮੁੱਖ ਮੰਤਰੀ ਵੀ ਦੇਸ਼ ਦੀ ਸਰਕਾਰ ਢਿੱਡ ਵਰਦਾ ਕਿਸਾਨ ਦੇਸ਼ ਦੀ ਜਨਤਾ ਦਾ ਅੱਜ ਪੰਜਾਬ 'ਚ ਇੰਨੀ ਵੱਡੀ ਆਪਤਾ ਹੈ ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀ ਦਾ ਇਹਨਾਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਤਾ ਲੇਕਿਨ ਕੋਈ ਗੱਲ ਨਹੀਂ ਵਾਇਗਰੋ ਰੱਖਾ ਹੈਗਾ ਆਪਣੇ ਬੰਦੇ ਜੋਗੇ ਨੇ पकड़े ਨੇ ਇੱਕ ਦੂਜੇ ਦੇ ਸਹਾਇਤਾ ਚ ਸਾਰੇ ਜਣੇ ਆਈ ਜਾ ਰਹੇ ਨੇ ਉਹ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ ਜੋ ਮਦਦ ਕਰ ਰਹੇ ਸੁਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ ਚ ਕੋਈ ਤਕਲੀਫ ਹੁੰਦੀ ਹੈ ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ ਲੇਕਿਨ ਪੰਜਾਬ ਮਹੀਨੇ ਪਰ ਤੋਂ ਡੁੱਬਿਆ ਪਿਆ ਕਿਸੇ ਦਾ ਬਿਆਨ ਤੱਕ ਨਹੀਂ ਆਇਆ ਮਦਦ ਤੋਂ ਦੂਰ ਦੀ ਗੱਲ ਸੀ ਬੀਬੇ ਜੀ ਮੁਰਗੀਆਂ ਦੇ ਖੰਭਾਂ ਦੀ ਗੱਲ ਕਰਦੇ ਸੀ ਹੁਣ ਤਾਂ ਲੋਕਾਂ ਦੇ ਘਰ ਵੀ ਰੁੜ ਗਏ ਮੱਝਾਂ ਗਾਵਾਂ ਰੁੜ ਗੀਆਂ ਇੱਕ ਹੈਲੀਕਾਪਟਰ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਉਹ ਵੀ 2-2 ਕਿਲੋ ਆਟਾ ਸੱਟ ਰਹੇ ਨੇ ਸਮਾਂ ਦੀ ਨ ਜਿਹੜੇ ਖਖਾ ਹੋਏ ਨੇ ਇਹਦੇ ਬਾਰੇ ਤਾਂ ਕੀ ਕਹੀਏ ਲੋਕੀ ਆਪ ਕਹੀ ਜਾ ਰਹੇ ਮੁਰਗੀ ਦਾ ਬੱਕਰੀ ਦਾ ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਫਨੇ ਮਾਰਦਾ ਸੀਗਾ ਹੁਣ ਨਜ਼ਰ ਹੀ ਨਹੀਂ ਆ ਰਿਆ ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰਨ ਦੇ ਉਦਘਾਟਨ ਵਾਸਤੇ ਆਂਦਾ ਸੀ ਸਕੂਲ ਦੀ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ ਇਹ ਕਿਹੜੇ ਬਿੱਲ ਚ ਵੜ ਗਏ ਨੇ ਸਾਰੇ ਜਨੇ ਹੈਗੇ ਕਿੱਥੇ ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਗੁੰਮਸ਼ੁਦਾ ਸਰਕਾਰ ਕਿੱਥੇ ਗੁੰਮਸ਼ੁਦਾ ਮੁੱਖ ਮੰਤਰੀ ਕਿੱਥੇ ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਆਪਾਂ ਸਾਰੇ ਪੁੱਛ ਰਹੇ ਆ ਪਰ ਇਹ ਬਰਸਾਤੀ ਮੈਂਡਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫੇਰ ਨਿਕਲ ਕੇ ਆ ਜਾਣਗੇ ਝੂਠ-ਮੂਠ ਮਾਰ ਕੇ ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ ਆਪਣੀ ਖੇਤਰੀ ਪਾਰਟੀ ਤੁਹਾਡੇ ਭਰੋਸੇ ਤੁਹਾਡੇ ਆਸ਼ੀਰਵਾਦ ਸਦਕਾ ਭਾਵੇਂ ਚੰਗੇ ਦਿਨ ਹੋਣ ਭਾਵੇਂ ਮਾੜੇ ਦਿਨ ਹੋ ਸਾਡੇ ਉੱਤੇ ਝੂਠੇ ਇਲਜ਼ਾਮ ਲਾਣ ਸਾਨੂੰ ਝੂਠ ਮਾਰਨ ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਲੇਕਿਨ ਪਾਰਟੀ ਲੋਕਾਂ ਦੇ ਨਾਲ ਖੜੀ ਹੈ ਤਾਂ ਮੈਂ ਆ ਵੀ ਦੱਸਦਾ ਤੁਹਾਨੂੰ ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਗਰੀਬਾਂ ਦਾ ਮਜ਼ਦੂਰਾ ਦਾ ਹੋਇਆ ਹੈ ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਰਸੀ ਵੜਿਆ ਸੀ ਉਸ ਤੋਂ ਵੱਡਾ ਸੰਘਰਸ਼ ਹੋਣੀ ਅਕਾਲੀ ਦਲ ਵੱਡੂਗੀ ਮਜਬੂਰ ਕਰੋਗੀ ਕਿ ਇਹਨਾਂ ਦੀ ਮਦਦ ਕਰਨ ਤੇ ਜੇ ਨਹੀਂ ਕਰਦੇ ਫਿਰ ਲੋਕੀ ਚੱਕ ਕੇ ਇਹਨਾਂ ਕੱਢੀਏ ਸਰਕਾਰ ਨੂੰ ਸਾਲ ਪਰ ਸਾਡੀ ਲੈ ਕੇ ਇੱਕ ਇੱਕ ਨੂੰ ਮੁਆਵਜ਼ਾ ਦੇ ਕੇ ਇੱਕ ਗਰੀਬ ਦਾ ਮਕਾਨ ਵੀ ਬਣਾਉਣ ਤਾਂ ਕਿਸਾਨ ਨੂੰ ਉਹਦਾ ਬੰਦਾ ਮੁਆਵਜ਼ਾ